ਲੈ ਵੀ ਮੁੰਡੇ ਚੱਲੇ ਬਾਹਰ ਨੂੰ, ਮੀਂਹ ਪੈ ਜਾਂਦਾ, ਆਨੰਦ ਲੈ ਰਹੇ ਆ,
ਨਾਲ ਡਰ ਵੀ ਲੱਗਦਾ, ਉੱਤੋਂ ਬੱਦਲ ਗਾੜੀ।
ਬੱਦਲ ਗੱਜਦੇ ਆ। ਮੀਂਹ ਪੈ ਰਿਹਾ ਜੀ, ਮੀਂਹ ਪੈ ਰਿਹਾ, ਘੁੰਡ ਕੱਢ ਕੇ ਚੱਲੇ ਅਸੀਂ। ਫੋਟੋ ਬੜੀ ਵਧੀਆ ਆਉਂਦੀ। ਕੀ ਖਾਣਾ ਫਿਰ?
ਮੀਂਹ ਦਾ ਸਾਲਾ ਪੈਗ ਪੁੱਗ ਵਾਲਿਆਂ ਦਾ ਹੁੰਦਾ ਹਨਾ, ਪੈਗ ਪੁੱਗ ਵਾਲਿਆਂ ਦਾ ਹੁੰਦਾ ਮੀਂਹ ਮੂੰਹ ਦਾ ਹਨਾ, ਉਹਨਾਂ ਨੂੰ ਚਾਅ ਚੜ ਜਾਂਦਾ ਹੁੰਦਾ ਯਾਰ ਅੱਜ ਠੰਡ ਆ ਯਾਰ, ਅੱਜ ਪੈਗ ਲਾਵਾਂਗੇ ਯਾਰ, ਨਾਲ ਖਾਵਾਂਗੇ ਆਂਡਾ ਉਂਡਾ, ਉਹਨਾਂ ਨੂੰ ਐ ਹੁੰਦਾ ਨਾ, ਉਹ ਬੰਨ ਦਿੰਦੇ ਤਿਆਰੀ।
ਹੈਂ? ਲੈ ਵੀ ਆਪਾਂ ਬੂਟੇ ਰਤਨ ਦਾ ਕੱਲਾ ਕੱਲਾ ਇੰਨਾ ਕੁ ਕੱਟ ਕੇ ਲਾ ਦੇਣਾ ਵੀ ਅੱਜ ਠੰਡ ਆ, ਪੈਗ ਲਾਵਾਂਗੇ, ਇੰਨਾ ਕੱਟ ਕੇ ਲਾ ਦੇਣਾ ਆਪਾਂ। ਚੰਗਾ
ਸਹੀ ਹੈ ਨਾ, ਆਹੀ ਖਬਰਾਂ ਬਣਦੀਆਂ ਬਾਈ।
ਪੱਤਰਕਾਰ ਐਂ ਕਰਦੇ ਹੁੰਦੇ ਆ।
ਹਾਂ, ਉਹ ਖਬਰ ਕੱਟ ਕੇ ਲਾਉਂਦੇ ਆ।
ਹੂੰ, ਅੱਜ ਰਤਨ ਸਿੰਘ ਭਾਈ ਪ੍ਰਧਾਨ ਨੇ ਕਿਹਾ ਠੰਡ ਆ, ਪੈਗ ਲਾਵਾਂਗੇ। ਲੈ ਵੀ ਦਾ ਬਰਗਰ ਕਲੱਬ, ਕਿਆ ਬਾਤ ਆ, ਸਾਡੇ ਪਿੰਡ ਦੇ ਵਿੱਚ ਖੁੱਲ ਗਿਆ ਦਾ ਬਰਗਰ ਕਲੱਬ।
ਵੈਸੇ ਤਾਂ ਫਿਰ ਲਾ ਦਿੰਦੇ।
ਉਹ ਤਾਂ ਫਿਰ ਪੈਸੇ ਕਢਾਉਣ ਵਾਲਾ ਕੰਮ ਕਰਦੇ ਆ ਉਹਦਾ।
ਆ ਉਹ ਦੋ ਨੇ ਨਹੀਂ, ਉਹ ਦੋ ਤਾਂ ਕਹਿੰਦੇ ਕਿ ਉਹ ਦਿੰਦਾ ਨਹੀਂ, ਉਹਨੇ ਜਵਾਬ ਦੇ ਦਿੱਤੇ। ਦੋ ਕਹਿੰਦੇ ਨਹੀਂ ਦੇਊਂਗਾ।
ਹਾਂ।
ਮੈਂ ਕਿਹਾ ਤੁਸੀਂ ਐਂ ਕਰੋ, ਸਾਰੇ ਜਣੇ ਜਾਓ, ਤੁਹਾਡਾ ਪੈਸੇ ਲੈ ਕੇ ਆਉਣਗੇ, ਉਹ ਫਿਰ ਆ ਕੇ ਰਹਿ ਕਰਦੇ।
ਇਹ ਕਿਹੜੇ ਕਿਹੜੇ ਗਏ ਤੇ ਦਿਖਾਏ, ਕਿਹੜੇ ਬੰਦੇ ਪੱਕੇ ਉਧਰ?
ਆਹ ਸੀਗਾ ਰਾਜੂ ਮੋਗੇ ਵਾਲਾ ਦਾ, ਸੁਖਦੇਵ ਕਵਾਸੀਆਂ ਵਾਲਾ।
ਅੱਛਾ।
ਕੁਛ ਤਾਂ ਬੋਲ।
ਨਹੀਂ ਯਾਰ,
ਨਹੀਂ ਫਿਰ ਵੀ ਰਤਨ ਤੂੰ ਦੂਜੇ ਦੁਕਾਨ ਤੇ ਆਇਆ ਤੇ ਕੀ ਕਹਿਣਾ ਚਾਹੇਂਗਾ?
ਕਹਿਣਾ ਕੀ, ਅੱਜ ਬੂਟੇ ਦੀ ਮਿਹਰਬਾਨੀ ਹੋਈ, ਕਹਿੰਦਾ ਅੱਜ ਮੌਸਮ ਵਧੀਆ, ਚਲੋ ਯਾਰ ਅੱਜ ਕੁਛ ਖਾ ਕੇ ਆਈਏ।
ਹਾਂ।
ਬੂਟਾ ਪਾਰਟੀ ਦੇ ਰਿਹਾ ਬਿਲਕੁਲ, ਕਹਿੰਦਾ ਬ- ਨਵੀਂ ਐਕਟਿਵਾ ਲਿਆਂਦੀ।
ਬੂਟਾ ਪਾਰਟੀ ਕਰ ਰਿਹਾ ਅੱਜ, ਉਹਨੇ ਐਕਟਿਵਾ ਲਿਆਂਦੀ ਸੀ ਨਾ, ਹਾਂ, ਉਹਦੀ ਖੁਸ਼ੀ 'ਚ ਪਾਰਟੀ ਕਰ ਰਿਹਾ ਤੇ ਕਹਿੰਦਾ ਕਿ ਚਲੋ ਆਜੋ।
ਇਹ ਫਿਰ ਪਿੰਡ ਹੀ ਆਪਣੇ ਹਨਾ, ਵਧੀਆ ਬਣਾਉਂਦੇ ਸਮਾਨ।
ਪਿੰਡ ਹੀ ਆਪਣੇ ਆ, ਵਧੀਆ ਬਣਾਉਂਦੇ ਆ ਸਮਾਨ, ਅੱਗੇ ਵੀ ਕਾਫੀ ਵਾਰੀ ਮਤਲਬ ਸੁਣਿਆ ਕਿ ਵਧੀਆ ਬਣਾਉਂਦੇ ਆ। ਜਿਹੜੇ ਆਪਣੇ ਯਾਰਾਂ ਬੇਲੀਆਂ ਨੇ ਮਤਲਬ ਖਾਧਾ ਹੈ, ਉਹਨਾਂ ਨੇ ਦੱਸਿਆ ਵੀ ਬਹੁਤ ਵਧੀਆ ਬਣਾਉਂਦੇ ਵਰਾਇਟੀ,
ਹਾਂ ਸਹੀ ਗੱਲ ਆ।
ਰੇਟ ਵੀ ਜਾਇਜ਼ ਨੇ ਉਹਨਾਂ ਦੇ।
ਹਾਂ ਰੇਟ ਜਾਇਜ਼ ਆ, ਆਹ ਰੇਟ ਲਿਸਟ ਵੀ ਹੈਗੀ ਆ। ਪਾਲੇ ਫਿਰ ਸੈਂਡਵਿਚ ਖਾਣਾ।
ਬਾਕੀ ਕੋਈ ਮਰਜ਼ੀ ਖਾਦੋ ਬਾਈ, ਸੈਂਡਵਿਚ ਜੋ ਮਰਜ਼ੀ, ਬਸ ਚੀਜ਼ ਬਾਕੀ ਵਧੀਆ ਸਾਰੀ ਉਹਨਾਂ ਦੀ। ਅਸੀਂ ਖਾਧਾ, ਚਿਕਨ ਵੀ ਬਹੁਤ ਵਧੀਆ ਬਣਾਉਂਦੇ ਆ, ਬਹੁਤ ਵਧੀਆ।
ਹਾਂ ਅੱਛਾ
ਉੱਦਾਂ ਅਸੀਂ ਜਿੱਦੇ ਕੱਦੂ ਜਿਹਾ ਕਰੀ ਜਾਂਦੇ ਸੀਗੇ, ਖੇਤ ਮੰਗਾਇਆ ਸੀ, ਬਹੁਤ ਵਧੀਆ ਬਣਾਉਂਦੇ।
ਠੀਕ ਆ।
ਪਾਲਾ ਵੀ ਖੇਤ ਆਰਡਰ ਕਰਦਾ ਹੁਣ।
ਯਾਰ ਤੁਸੀਂ ਜਾਂਦਾ ਕਹਿੰਦਾ ਕੱਦੂ ਕਰਦੇ ਨੇ ਖੇਤ ਮੰਗਾ ਲਿਆ ਸੀ ਯਾਰ।
ਨਹੀਂ ਨਹੀਂ, ਉਹ ਉਹ ਗੱਲ ਬਈ ਐਂ ਸੀਗੀ, ਹੁਣ ਜਦੋਂ ਕਹਿੰਦਾ ਬਈ ਮੈਂ ਦਿਹਾੜੀਏ ਕਰਨੇ ਆ, ਤੇ ਅਸੀਂ ਕਿਹਾ ਵੀ ਫਿਰ ਦਿਹਾੜੀਏ ਕਰਨੇ ਆ, ਫਿਰ ਵੀ ਦਿਹਾੜੀਆਂ ਜਿੰਨੇ ਸਾਡੇ ਜਾਂ ਤਾਂ ਫਿਰ ਤੂੰ ਉਹ ਕਰ ਵੀ ਸੇਵਾ ਕਰ, ਵੀ ਜਿੰਨੇ ਤੈਨੂੰ ਦਿਹਾੜੀਏ ਮੰਨ ਲਾ ਤੂੰ ਛੇ ਸੌ ਦਿਹਾੜੀ ਕਿੰਨੀ ਸੀ ਹੁੰਦੀ ਇੰਨੀ ਕੁ, ਤੇ ਫਿਰ ਕਹਿੰਦਾ ਚੱਲ ਮੈਂ ਖਵਾ ਦਿੰਦਾ।
ਹਾਂ ਹਾਂ ਹੂੰ।
ਮੰਨ ਲਾ ਵੀ ਬਾਅਦ 'ਚ ਉਹਨੇ ਫਿਰ ਤਾਂ ਕਰਕੇ ਅਸੀਂ ਫਿਰ ਉੱਥੇ ਖੇਤ ਉੱਤੇ ਪਾਰਟੀ ਕੀਤੀ।
ਕਿਹੜਾ ਮੰਗਾਇਆ ਫਿਰ?
ਯਾਰ ਮੈਨੂੰ ਲੱਗਦਾ ਉਹ ਮੰਗਾਇਆ ਸੀ ਬੋਨਲੈਸ।
ਠੀਕ ਹੈ।
ਹਾਂ
ਚਲ ਵਧੀਆ, ਨਾਲੇ ਖੇਤ ਦਾ ਕੰਮ ਕਰ ਲਿਆ, ਨਾਲੇ ਚਹਿਲ ਕਰ ਲਿਆ ਨਾ।
ਹਾਂ, ਨਾਲੇ ਕੰਮ ਕਰਿਆ ਨਾਲੇ ਚੱਲ ਕਰ ਲਿਆ।
ਤੂੰ
ਆਪਣੇ ਤਾਂ ਆਪਣੇ ਤਾਂ ਆਹੀ ਜੱਟਾਂ ਦੇ ਚਹਿਲ ਹੁੰਦੇ, ਹੋਰ ਆਪਾਂ ਕਿਤੇ ਭੈਣ ਨਾਲ ਜਾ ਕੇ ਕਾ ਕਰਨੇ ਆ।
ਹਾਂ ਲੈ ਵੀ ਮੀਂਹ ਵੀ ਜੋਰਾਂ ਤੇ, ਕਿਆ ਬਾਤ ਹੈ। ਰਤਨ ਤੂੰ ਨਹੀਂ ਚਿਕਨ ਖਾਂਦਾ ਨਾ?
ਨਹੀਂ, ਮੈਂ ਨਹੀਂ, ਮੈਂ ਬਚਿਆ, ਮੈਂ ਹੀ ਕੁਛ ਖਾਧਾ ਨਹੀਂ ਇਹਨਾਂ ਚੀਜ਼ਾਂ ਤੋਂ, ਮੈਂ ਤਾਂ ਹਜੇ ਤੱਕ ਬਚਿਆ।
ਕਿਵੇਂ?
ਨਾ ਮੀਟ, ਨਾ ਅੰਡਾ, ਨਾ ਸ਼ਰਾਬ, ਨਾ ਬੀੜਾ, ਨਾ ਬੀੜੀ, ਨਾ ਇਹ ਚੀਜ਼ਾਂ ਹਜੇ ਤੱਕ ਨਹੀਂ,
ਆਂਡਾ ਵੀ ਨਹੀਂ ਖਾਂਦਾ? ਬੀੜਾ ਤਾਂ ਲਾ ਲਿਆ ਕਰ।
ਇਹ ਚੀਜ਼ਾਂ ਨਹੀਂ ਅਜੇ ਤੱਕ ਵਰਤੀਆਂ।
ਲਓ ਜੀ, ਇਹੋ ਜਿਹੇ ਬੰਦੇ ਵੀ ਹੈਗੇ ਜਿਨ੍ਹਾਂ ਨੇ ਹਜੇ ਤੱਕ ਬੀਅਰ ਦਾ ਟੇਸਟ ਵੀ ਨਹੀਂ ਵੇਖਿਆ। ਚਲੋ ਕੋਈ ਨਹੀਂ, ਕੁੱਟਾਂਗੇ। ਕਿਵੇਂ ਟੇਸਟ? ਘੈਂਟ ਆ?
ਸਹੀ ਹੈ ਬਾਈ।
ਸਹੀ ਆ,
ਸ਼ਹਿਰਾਂ ਲਈ ਵਧੀਆ।
ਨਹੀਂ, ਵਧੀਆ ਵਧੀਆ, ਘੈਂਟ, ਵਧੀਆ ਬਈ।
ਵਧੀਆ ਨਾ, ਬਹੁਤ ਵਧੀਆ।
ਬਾਕੀ ਪਾਲੇ ਨੇ ਦੱਸ ਤਾਂ ਦਿੱਤਾ ਜੀ, ਕਹਿੰਦਾ ਅਸੀਂ ਕੱਦੂ ਕਰਦੇ ਨੇ ਮੰਗਾ ਲਿਆ ਸੀਗਾ, ਵਧੀਆ ਸੀ, ਉੱਥੇ ਸਵਾਦ ਸੀਗਾ।
ਮੈਂ ਤਾਂ ਪਹਿਲਾਂ ਹੀ ਦੱਸਤਾ।
ਨਹੀਂ ਨਹੀਂ, ਜਿੱਥੇ ਹੈਗਾ ਉੱਥੇ ਹੀ ਰੁਕ ਜਾ ਯਾਰ ਤੂੰ, ਬਾ ਇੱਥੇ ਉਤਰ ਜਾ, ਕੋਈ ਚੱਕਰ ਨਹੀਂ। ਤੇ ਗੱਡੀ ਤੇ ਅਸੀਂ ਆਉਣਾ, ਹੋਰ ਤੁਰ ਕੇ ਤਾਂ ਨਹੀਂ ਆਉਣਾ। ਤੇ ਜੇ ਇੱਥੇ ਉਤਰ ਜਾਏਗਾ ਤਾਂ ਫੇਰ ਕੀ ਹੋ ਜਾਊਗਾ? ਤੂੰ ਝੱਗਾ ਚੁੰਨੀ ਪਾਉਂਦੇ ਨੇ ਵੀ ਟਾਈਮ ਲਾਉਣਾ।
ਸਾਰੇ ਦੇ ਮਗਰ ਤੁਰੇ ਆਉਣੇ, ਪਤਾ ਲੱਗਦਾ ਨਹੀਂ। ਤੇ ਆਡੇ ਨੂੰ ਲਿੰਬਰ ਕਿੰਨੀ ਬਣਾਈ ਫਿਰਦਾ ਆ ਬੂਟਾ ਡੇਰੀ ਵਾਲਾ। ਉਤਰਿਆ ਹੁਣ ਲਾ ਦੇ ਮਰਸਡੀ ਦੀਆਂ ਬ੍ਰੇਕਾਂ।
ਨਿਊਟਰਲ ਕਰਕੇ ਛੱਡਤੀ ਸਾਲੇ ਨੇ, ਬ੍ਰੇਕਾਂ ਨਹੀਂ ਲਾਉਂਦਾ, ਐਵਰੇਜ ਲੈਂਦਾ ਏ।
ਪਿੱਛੇ ਵੇ ਮੋਰਨੀਆਂ ਮੋਰਨੀਆਂ ਵੇ ਬਣਾਈਆਂ। ਮੈਂ
ਹਾਂ ਹਾਂ
ਡੁੱਬ ਗਏ ਸੀ। ਤਰਪਾਲ ਪਵਾਉ ਉੱਤੇ। ਕਨੈਕਸ਼ਨਾਂ ਦੇਈ ਜਾਂਦਾ ਉਹਨਾਂ ਨੂੰ, ਟਰੈਕਸ਼ਨਾਂ।
ਹੂੰ
ਵੇਲਾ ਕੋਈ ਕਹਿ ਦੂਗਾ ਯਾਰ ਇਹ ਦੁੱਧ ਹੀ ਹੈ।
ਪੈਸਾ ਬਹੁਤ ਆ ਸਾਲੇ ਕੋਲੇ, ਪੈਸਾ ਬਹੁਤ ਆ ਇਹਦੇ ਕੋਲੇ ਭੈਣ।
ਹੈਂ, ਕੋਈ ਕਹਿ ਦੂਗਾ ਇਹਨੂੰ ਦੁੱਧ ਹੀ ਹੈ ਇਹ।
ਹਾਂ
ਨਾਲੇ ਉਹ ਵੀ ਕੈਨੇਡਾ ਦੇ ਵੀਜ਼ੇ ਲੱਗੇ ਵੇ।
ਹਾਂ, ਨਹੀਂ ਨਹੀਂ, ਪੈਸਾ ਬੜਾ ਸ਼ੋਅ ਨਹੀਂ ਕਰਦਾ ਇਹ।
ਸ਼ੋ ਨਹੀਂ ਕਰਦਾ।
ਹੂੰ ਪਰ ਇਹ ਗੱਲ ਹੋਰ ਆ, ਜਿੱਡੀ ਮਰਜੀ ਗੂੜੀ ਯਾਰੀ ਆ ਕਿਸੇ ਨਾਲ, ਉਹਦੇ ਨਾਲ ਦਸਾਂ ਰੁਪਈਆਂ ਦਾ ਵੀ ਹਿਸਾਬ ਕਰਨਾ ਇਹਨੇ, ਛੱਡਦਾ ਨਹੀਂ ਐ ਨਹੀਂ ਵੀ ਚੱਲ ਕੋਈ ਨਹੀਂ ਆਪਾਂ ਆਵੇ।
ਹੂੰ ਹਾਂ ਠੀਕ ਆ ਫਿਰ। ਆਓ ਪੈਸੇ ਦੇਈ ਜਾਂਦਾ ਮੈਂ।
ਹਾਂ, ਉਹਨੂੰ ਪੰਜਾਹ ਰੁਪਈਏ ਦੇ ਦੇ, ਕਹਿੰਦਾ ਪੰਜਾਹ ਦਾ ਤੇਲ ਪਵਾ ਲਈ, ਬੀਬਾ ਪਿੰਡ ਪਹੁੰਚ ਜੂਗੇ ਇਹਨੇ ਨੂੰ।
ਹੋਰ ਹੁਣ ਕਿਹਨੂੰ ਲੈ ਆਉਂਦੇ ਬਾਬੇ ਨੈਬੇ ਨੂੰ?
ਬਾਈ ਕੀ ਹਾਲ ਆ?
ਤੇਰੇ ਵਰਗੇ ਤਾਂ ਹੈ ਨਹੀਂ ਯਾਰ, ਐਵੇਂ ਦੱਬੀ ਫਿਰਦਾ ਤੂੰ ਇੱਥੇ ਸਾਨੂੰ ਗਿਆਰਾਂ ਵਜੇ ਤੇ ਜਾਂਦਾ।
ਥੋੜੀ ਬੱਤੀ ਜਗੀ ਜਾਂਦੀ
ਪਵਾ ਦੇ ਉੱਥੋਂ ਫਿਰ।
ਅੱਜ ਤਾਂ ਬੜਾ ਬੁਰਾ ਹਾਲ ਆ ਪਾਣੀ ਦਾ।
ਆਵੇ ਏਜੰਸੀ ਨਵੀਂ।
ਖਾਈ।
ਪਹਿਲਾਂ ਗੱਡੀ ਨਾ ਬਦਲ ਲਗੇ ਇੱਥੋਂ,
ਹਾਂ ਤੇਲ ਵਾਲੀ, ਤੇਲ ਤਾਂ ਫਿਰ ਵੀ ਪਾਉਣਾ ਪਊਗਾ।
ਹਾਂ ਹਾਂ, ਵੇਖ ਲਓ।
ਲਓ ਜੀ, ਮਿਲਦੇ ਆ ਜਾ ਕੇ ਡੱਲੇ ਵਾਲ। ਹੈ ਚੱਲੇ ਆ ਡੱਲੇ ਵਾਲ, ਮੀਂਹ ਪੈਂਦੇ ਦੇ ਵਿੱਚ ਖੜੇ ਪੈਰ ਜਾਣਾ ਪੈ ਗਿਆ ਪ੍ਰਧਾਨ ਜੀ ਕੋਲੇ, ਤੇ ਉਹ ਟਰੋਫੀ ਜੀ ਦੇਣੀ ਉਹਨਾਂ ਨੇ ਅੱਜ।
ਰਤਨੇ ਨੂੰ ਬਾਈ ਨੂੰ, ਹਰੀ ਬਾਗ ਵਾਲੇ ਨੂੰ।
ਨਾਲ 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 ਦੂਜਾ ਲੈ ਕੇ ਆਂਦੇ।
ਧਿਆਨ ਨਾਲ ਬਈ, ਧਿਆਨ
ਛਿੱਲਿਆ ਪਿਆ ਬਾਈ ਸਾਰਾ ਹੀ ਯਾਰ। ਚਲੋ ਵੀ ਕਿਵੇਂ ਪੈਂਟਾਂ ਬੈਲਟਾਂ ਚੱਕੀ ਲਿਆਉਣਾ ਕੱਪੜੇ ਦਾ।
ਨਵੇਂ ਲਏ ਸੀ ਬਾਈ, ਨਵੇਂ ਲਏ
ਆ ਲੋ ਪੈਂਟਾਂ ਬੈਲਟਾਂ ਖੋਲ ਕੇ ਰੱਖਤੀਆਂ ਬੂਟਾ ਸਿੰਘ ਨੇ। ਬੈਠੋ।
ਬੈਠੇ।
ਨਹੀਂ ਕੱਪੜੇ ਫਿਰ ਹੁਣ ਪਾਉਣੇ ਆ,
ਮੈਂ ਉਹ ਲੈ ਚਲੇ ਸੀ।
ਹਵਾ ਤਾਂ ਭਰ ਲਾ। ਭਰ ਕੇ ਕਿ ਰਹਿਣ ਦੇ?
ਉਹ ਪਰ ਉਹ ਭਰਨ ਉਹਨਾਂ ਨੂੰ ਕਹੇ
ਕਹਿ ਖਮੜਾ ਜਾਣਾ।
ਬਾਈ।
ਆ ਮੁਲਾਜ਼ਮ ਸਾਹਿਬ, ਹਵਾ ਪਾਇਓ ਬੜੀ।
ਕੀ ਗੱਲ ਆ? ਮੈਂ ਕਿ ਕਹਿ ਕੇ ਆਇਆ, ਪਾਈ ਨਹੀਂ ਯਾਰ, ਉਹਨੇ ਆਇਆ ਨਹੀਂ।
ਆਉਂਦੇ ਆਉਂਦੇ ਕੋਈ ਨੀ, ਆ ਜਾਂਦੇ ਆ ਜਾਂਦੇ
ਹੈ ਵੀਡੀਓ 'ਚ ਬੜਾ ਸੋਹਣਾ ਲੱਗਦਾ ਬੂਟੇ।
ਬਈ। ਹੈ ਹੀ ਸੁਣ, ਮੂੰਹ ਹੀ ਕਾਲਾ ਹੈ, ਮੂੰਹ ਤਾਂ ਸੋਹਣਾ।
ਇੱਥੇ
ਬਦਲਣਾ ਲੀੜੇ ਹੁਣ ਬਦਲਨੇ ਤਾਂ
ਹਾਂ, ਉਹ ਬਾਈ ਬਣਾਈ ਪਈ
ਬਦਲ ਬਦਲ ਮੈਂਬਰਾਂ ਨੂੰ ਖੜਾ ਹੀ ਕਰ ਯਾਰ। ਇਹ ਤਾਂ ਨੀਕਰ ਚ ਤੁਰਿਆ ਫਿਰਦਾ, ਇਹਨਾਂ ਨਾਲ ਬੇਇੱਜ਼ਤੀ ਕਰੂਗਾ ਆਪਣੀ ਯਾਰ।
ਪੀਣ ਵਾਲਾ ਬੂਟੇ, ਨੀਕਰ ਲਾ ਬਈ,
ਯਾਰ।
ਨੀਕਰ ਲਾਉਣੀ ਪਊਗੀ। ਐਨੂੰ ਕਰੀ ਮੂੰਹ ਇਹ
ਉਹ ਹਵਾ ਕਿਹੜੇ ਟਾਇਰ ਚ ਪਾਉਣੀ? ਫੁੱਲ ਤਾਂ ਹੈ।
ਖੋਲਾ, ਰਹਿਣ ਦੇ ਫਿਰ, ਚ ਰਹਿਣ ਦੇ ਫਿਰ।
ਉਹ ਖੜਾ ਸੀ।
ਵਿਹਲਾ ਖੜਾ ਕਰਕੇ ਹੋਣੇ ਫਿਰ ਚੱਲ ਪਾ ਕਰ। ਹੁਣ ਬਦਲਦਾ ਲੀੜਾ ਕਿ ਨਹੀਂ?
ਪਾਉਣੀ ਆ ਕਿ ਨਹੀਂ? ਵੇਖ ਲਓ ਮੜੀ ਜੀ ਪਾ ਕੇ। ਉਹ ਚਪਲਾਂ ਉੱਥੇ ਹੀ ਭੁੱਲਿਆ ਆ।
ਸਾਹਿਬ ਤੁਸੀਂ
ਨਹੀਂ ਬੰਦਾ ਕੋਈ
ਨਹੀਂ, ਚਪਲਾਂ ਕਦੋਂ ਚਪਲਾਂ ਕਦੋਂ ਭੁੱਲਿਆ ਆ?
ਹੈ
ਚਪਲਾਂ
ਨਹੀਂ ਯਾਰ, ਮੈਂ ਨੀਕਰ ਬੋਲਦਾ ਪਹਿਲੀ ਵਾਰੀ ਵੇਖਿਆ ਬੰਦਾ ਯਾਰ।
ਜਲਦੀ ਚ ਬਈ।
ਯਾਰ ਉਹਦਾ ਕਮਾਲ ਹੋ ਗਈ ਯਾਰ ਵੀ ਬੰਦਾ ਉਹਦੇ ਕੋਲ ਪੈਰਾਂ 'ਚ ਲੱਥੀ ਚੀਜ਼ ਦਾ ਨਹੀਂ ਪਤਾ ਲੱਗਿਆ ਵੀ ਪੈਰ ਨੰਗੇ ਹੋ ਗਏ ਯਾਰ, ਹੱਦ ਹੋ ਗਈ ਯਾਰ।
ਕਮਾਲ ਹੀ ਹੋ ਗਈ ਯਾਰ, ਕਮਾਲ ਹੋ ਗਈ ਯਾਰ।
ਡੱਲੇ ਵਾਲਾ ਪਿੰਡ ਬੇਸ਼ੱਕ ਭਾਵੇਂ ਛੋਟਾ ਜਿਹਾ, ਪਰ ਗੱਲਾਂ ਸਾਰੀ ਦੁਨੀਆ 'ਚ ਹੁੰਦੀਆਂ ਬਈ।
ਬਿਲਕੁਲ, ਪਰ ਬਿਲਕੁਲ ਬਿਲਕੁਲ। ਡੱਲੇ ਵਾਲਿਆ, ਡੱਲੇ ਵਾਲਿਆ। ਵੀ ਮਿੱਤਰੋ, ਤੁਸੀਂ ਕਹੋਗੇ ਬਰਗਰ ਪੀਜ਼ਾ ਹੀ ਖਾਂਦੇ ਰਹਿੰਦੇ ਇਹ, ਤੇ ਲੈ ਫੇਰ ਪਹੁੰਚ ਗਏ ਮੁੰਡੇ। ਤੇ ਲਜ਼ੀਜ਼ ਪੀਜ਼ਾ ਅਤੇ ਲਜ਼ੀਜ਼ ਪੀਜ਼ਾ ਅਤੇ ਸਰਦਾਰ, ਕੀ ਕਹਿਣਾ ਚਾਹੋਗੇ?
ਵਧੀਆ ਜੀ ਵਧੀਆ, ਠੀਕ ਆ। ਤੁਸੀਂ ਦੱਸੋ ਕਿਵੇਂ, ਠੀਕ ਠਾਕ ਹੋ? ਹਾਂ ਹਾਂ, ਆਪਣੇ ਦਾ ਘਰ ਪਰਿਵਾਰ ਠੀਕ ਆ, ਤੁਸੀਂ ਦੱਸੋ ਕਿਵੇਂ?
ਪੁਰਾਣਾ ਕਿਲ੍ਹਾ ਆ। ਸਾਡੇ ਬੇਲੀ ਕੁਲਦੀਪ ਧਾਲੀਵਾਲ ਜੀ ਆਈਲੈਟਸ ਵਾਲੇ, ਪਰਮ ਪਿਆਰਾ ਮਿੱਤਰ ਆ ਸਾਡਾ।